ਅ, Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅ, ਅਸੀਂ ਆਏ ਹਾਂ ਜੀ ਮਲਕੀਤ ਸੰਧੂ ਦੇ ਘਰ ਤੇ ਤੁਹਾਨੂੰ ਇੱਕ ਵਿਸ਼ੇਸ਼ ਜਾਣਕਾਰੀ ਤੇ ਖੁਸ਼ੀ ਭਰੀ ਜਾਣਕਾਰੀ ਦੇ ਰਹੇ ਹਾਂ ਕਿ ਉਹਨਾਂ ਦੀ ਬੇਟੀ ਅਨਮੋਲ ਸੰਧੂ, ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਅ, ਕਾਫੀ ਅੱਛਾ ਰੈਂਕ ਪ੍ਰਾਪਤ ਕਰਕੇ ਤੇ ਲక్ష్ਮੀ ਬਾਈ ਪਟਿਆਲਾ ਦੇ ਵਿੱਚ ਉਹਨਾਂ ਨੂੰ ਬੀ ਡੀ ਐਸ ਦੀ ਜਿਹੜੀ ਆ ਉਹ ਅ, ਸੀਟ ਮਿਲੀ ਆ ਤੇ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਅੱਜ ਆਏ ਨੇ ਇਹ ਕਾ- ਕਾਦੀਆਂ ਤੋਂ ਕਾਦੀਆਂ ਤੋਂ ਮਨਮੋਹਨ ਸਿੰਘ ਤੇ ਹਲ ਤੇ ਕਾਹਨੂੰਵਾਨ ਤੋਂ ਆਏ ਨੇ ਡਾਕਟਰ ਪੰਧੇਰ ਜੀ, ਤੇ ਉਹ ਅੱਜ ਉਹਨਾਂ ਨੂੰ ਸਨਮਾਨਿਤ ਕਰਨਗੇ ਤੇ ਇਹ ਨਾਲ ਇਹਨਾਂ ਤੋਂ ਬਾਅਦ ਇਹਨਾਂ ਦੇ ਵਿਚਾਰ ਵੀ ਲਵਾਂਗੇ ਤੇ ਉਹ ਆਪਾਂ ਲਾਈਵ ਵੇਖਦੇ ਹਾਂ ਕਿ ਕਿਵੇਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਾ ਦੋ ਬੱਚਾ ਮੈਂ ਸਾਹਿਬ ਨਾਲ ਜਰਾ।
ਤੇ ਹਰ ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਜਾਗੋਵਾਲ ਵੱਲੋਂ ਬਹੁਤ ਵਧੀਆ ਉਪਲਬਧੀ।
ਬੋਲੇ ਨਿਹਾਲ।
ਤੇ ਉਹ- ਅਸੀਂ ਹੁਣ ਗੱਲ ਕਰਾਂਗੇ ਡਾਕਟਰ ਪੰਧੇਰ ਜੀ ਨਾਲ। ਅ, ਡਾਕਟਰ ਸਾਹਿਬ, ਇਹ ਸ- ਅਸੀਂ ਮੰਨਦੇ ਹਾਂ ਕਿ ਇੱਕ ਸਾਡੇ ਬੇਟ ਏਰੀਆ ਵਾਸਤੇ ਇੱਕ ਮਾਣ ਦੀ ਗੱਲ ਆ। ਇਸ ਬ- ਇਸ ਬੇਟੀ ਨੂੰ ਹੌਸਲਾ ਅਫਜ਼ਾਈ ਕਰਦੇ ਹੋਏ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਇਸ ਬੱਚੀ ਨੂੰ, ਅਨਮੋਲਪ੍ਰੀਤ ਕੌਰ ਤੇ ਉਹਨਾਂ ਦੇ ਫਾਦਰ ਸਾਹਿਬ ਮਲਕੀਤ ਸੰਧੂ ਜੀ, ਜਿਹੜੇ ਬੜੇ ਸਾਡੇ ਹਰਮਨ ਪਿਆਰੇ ਨੇ ਇਲਾਕੇ ਦੇ ਵਿੱਚ, ਬੜਾ ਸੋਹਣਾ ਗਾਇਕ ਨੇ, ਉਹਨਾਂ ਦੀ ਮਦਰ ਨੂੰ ਮੈਂ ਮੁਬਾਰਕਬਾਦ ਦਿੰਦਾ ਵਾਂ। ਮੈਂ ਸਪੈਸ਼ਲ ਆਇਆ ਵਾਂ ਵੀ ਇਹ ਬੇਟ ਦਾ ਇਲਾਕਾ ਵਾ ਜਿੱਥੇ ਵੀ ਜਿੰਨੀਆਂ ਸਾਨੂੰ ਸਹੂਲਤਾਂ ਚਾਹੀਦੀਆਂ, ਉਨੀਆਂ ਸਹੂਲਤਾਂ ਨਹੀਂ ਮਿਲਦੀਆਂ। ਇਸ ਬੱਚੀ ਨੇ ਇਸ ਬੈਕਵਰਡ ਇਲਾਕੇ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਮੈਡੀਕਲ ਲਾਈਨ ਦੇ ਵਿੱਚ ਪੜ੍ਹਾਈ ਰੱਖੀ ਤੇ ਬੇਟੀ ਨੇ ਨੀਟ ਦੇ ਟੈਸਟ ਦੇ ਵਿੱਚੋਂ ਕਾਫੀ ਵਧੀਆ ਨੰਬਰ ਲਏ ਤੇ ਇਹਨਾਂ ਨੂੰ ਬੀ ਡੀ ਐਸ ਦੀ ਸੀਟ ਮਿਲੀ ਆ ਪਟਿਆਲੇ ਦੇ ਵਿੱਚ ਲਕ- ਇਹ ਲక్ష్ਮੀ ਬਾਈ ਕਾਲਜ ਦੇ ਵਿੱਚ। ਇਹ ਇਲਾਕੇ ਵਾਸਤੇ ਵੀ ਬੜੀ ਮਾਣ ਵਾਲੀ ਗੱਲ ਵਾ ਤੇ ਖਾਸ ਕਰਕੇ ਇਹ ਬੇਟ ਇਲਾਕਾ ਜਿੱਧਰ ਸਾਨੂੰ ਕੋਈ ਸਹੂਲਤ ਨਹੀਂ ਹੁੰਦੀ ਤੇ ਉਸ ਇਲਾਕੇ ਨੂੰ ਕਾਫੀ ਸਹੂਲਤਾਂ ਮਿਲਣਗੀਆਂ ਜਦੋਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਇਹ ਬੇਟੀ ਡਾਕਟਰ ਬਣ ਕੇ ਆਏਗੀ ਪੰਜ ਸਾਲ ਬਾਅਦ। ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਵੀ ਮੈਡੀਕਲ ਦੀ ਪੜ੍ਹਾਈ ਅੱਜ ਕੱਲ੍ਹ ਬਹੁਤ ਔਖੀ ਆ।
ਵੀ ਜਿਵੇਂ ਉਹਦੇ ਵਿੱਚ ਬਾਇਓ, ਕੈਮਿਸਟਰੀ, ਫਿਜ਼ਿਕਸ ਵਗੈਰਾ ਪੜ੍ਹਨੀ ਪੈਂਦੀ ਆ। ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਪਤਾ ਵਾ ਇਹ ਬਹੁਤ ਔਖੀ ਪੜ੍ਹਾਈ ਆ। ਬੇਟੀ ਨੇ ਰਾਤ ਦਿਨ ਮਿਹਨਤ ਕੀਤੀ ਤੇ ਪਰਮਾਤਮਾ ਨੇ ਉਹਦੀ ਮਿਹਨਤ ਨੂੰ ਫਲ ਲਾਇਆ ਤੇ ਅੱਜ ਉਹਨਾਂ ਨੂੰ ਸਰਕਾਰੀ ਸੀਟ ਬੀ ਡੀ ਐਸ ਦੀ ਮਿਲੀ ਆ। ਤੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਾਂਗਾ, ਇਸ ਬੇਟੀ ਦੇ ਉੱਪਰ ਇਦਾਂ ਹੀ ਆਪਣਾ ਮਿਹਰ ਭਰਿਆ ਹੱਥ ਰੱਖੇ ਤੇ ਜਲਦੀ ਤੋਂ ਜਲਦੀ ਉਹ ਆਪਣਾ ਪੰਜ ਸਾਲ ਦਾ ਪੂਰਾ ਕੋਰਸ ਕਰਕੇ ਤੇ ਆਪਣੇ ਘਰ ਆਵੇ ਤੇ ਇਲਾਕੇ ਦੀ ਸੇਵਾ ਕਰੇ। ਤੇ ਮੇਰੇ ਵੱਲੋਂ ਇਸ ਨਗਰ ਦੇ ਜਿਹੜੇ ਚੇਅਰਮੈਨ ਵਾ ਮੋਹਨ ਸਿੰਘ ਜੀ, ਮਾਰਕੀਟ ਕਮੇਟੀ ਕਾਦੀਆਂ ਦੇ ਚੇਅਰਮੈਨ ਨੇ, ਉਹਨਾਂ ਦੇ ਨਗਰ ਦੀ ਇਹ ਬੇਟੀ ਆ, ਤੇ ਉਹਨਾਂ ਨੂੰ ਵੀ ਤੇ ਸਾਰੇ ਪਰਿਵਾਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਡਾਕਟਰ ਪੰਧੇਰ ਜੀ ਤੇ ਹੁਣ ਅਸੀਂ ਗੱਲ ਕਰਾਂਗੇ ਅ, ਮੋਹਨ ਸਿੰਘ ਜੀ ਨਾਲ। ਹਾਂਜੀ ਮੋਹਨ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬੇਟੀ ਬਾਰੇ?
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਪਿੰਡ 'ਚ, ਸਾਡੀ ਲੜਕੀ ਨੇ ਜੋ ਆਪਣੇ ਅਨਮੋਲ ਨੇ ਬੀ ਡੀ ਐਸ ਦਾ ਟੈਸਟ ਪਾਸ ਕੀਤਾ ਆ। ਇਹ ਬੜੀ ਇੱਕ ਮਾਣ ਵਾਲੀ ਗੱਲ ਹੈ ਕਿ ਸਾਡੇ ਬੇਟ ਦੇ ਇਲਾਕੇ ਵਿੱਚ ਅੱਜ ਪਹਿਲਾ ਚਾਂਸ ਹੈ ਕਿ ਸਾਡੀਆਂ ਧੀਆਂ ਜਿਹੜੀਆਂ ਨੇ, ਉਹ ਡਾਕਟਰ ਲਾਈਨ ਵਿੱਚ ਗਈਆਂ ਨੇ। ਅਸੀਂ ਇਸ ਖੁਸ਼ੀ ਨੂੰ ਬਹੁਤ ਜ਼ਾਹਿਰ ਕਰਦੇ ਹਾਂ ਤੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਸੱਚਿਆ ਪਾਤਸ਼ਾਹ ਗਾਂਹ ਵੀ ਧੀਆਂ ਇਹੋ ਜਿਹੀਆਂ ਆਉਣ ਤੇ ਆਉਣ ਵਾਲੇ ਸਮੇਂ 'ਚ ਡਾਕਟਰ ਬਣਨ। ਤੇ ਬਹੁਤ ਬਹੁਤ ਧੰਨਵਾਦ ਆ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਇਹ ਉਪਰਾਲਾ ਕੀਤਾ।
ਇਹ ਸਨ ਮੋਹਨ ਸਿੰਘ ਜੀ ਤੇ ਹੁਣ ਅਸੀਂ ਗੱਲ ਕਰਾਂਗੇ ਅ, ਬਲਜੀਤ ਸਿੰਘ ਜੀ ਨਾਲ ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਬੇਟੀ ਬਾਰੇ?
ਇਧਰ ਬਲਜੀਤ ਸਿੰਘ, ਬਲਜੀਤ ਸਿੰਘ ਚਾਚਾ।
ਸਭ ਤੋਂ ਪਹਿਲੇ ਮੇਰਾ ਬਹੁਤ ਬਹੁਤ ਧੰਨਵਾਦ ਸਾਰੇ ਚੇਅਰਮੈਨ ਸਾਹਿਬ ਉਹਨਾਂ ਦਾ ਤੇ ਖਾਸ ਕਰਕੇ ਵਿਸ਼ੇਸ਼ ਤੌਰ ਤੇ ਜਾਗੋਵਾਲ ਦੇ ਚੇਅਰਮੈਨ ਮੋਹਨ ਸਿੰਘ ਜੀ ਉਹਨਾਂ ਦਾ। ਮੈਂ ਲੜਕੀ ਦੇ ਪਿਤਾ ਨਾਲ ਗੱਲ ਕੀਤੀ, ਉਹਨਾਂ ਦੱਸਿਆ ਵੀ ਜਦੋਂ ਇਹ ਚੇਅਰਮੈਨ ਸਾਹਿਬ ਤੋਂ ਪਹਿਲੇ ਵੀ ਇਹਨਾਂ ਨੇ ਲੜਕੀ ਦੇ ਪਿਤਾ ਨੂੰ ਕਿਹਾ ਸੀ ਵੀ ਡੋਲੀ ਨਾ ਖਰਚੇ ਤੋਂ ਨਾ ਡੋਲੀ, ਇੱਕ ਤੂੰ ਮੀਡੀਅਮ ਪਰਿਵਾਰ ਦਾ ਬੰਦਾ ਵਾ, ਖਰਚੇ ਤੋਂ ਨਾ ਡੋਲੀ, ਉੱਪਰ ਵਾਲੇ ਤੇ ਭਰੋਸਾ ਰੱਖੀ। ਉਹਨੇ ਇਹਨਾਂ ਦੀ ਮਾਰਗਦਰਸ਼ਨ ਤੇ ਚੱਲ ਕੇ ਖਰਚੇ ਤੋਂ ਨਾ ਡੋਲਦੇ ਹੋਏ ਅੱਜ ਉਹਦੀ ਧੀ ਨੇ ਉਹ ਪਿਓ ਦਾ ਮੁੱਲ ਪਾਤਾ। ਮੈਂ ਇਹੋ ਜਿਹੀ ਸੋਚ ਵਾਲੇ ਚੇਅਰਮੈਨ ਤੇ ਇਸ ਪਿੰਡ ਨੂੰ, ਇਸ ਬੇਟੀਆਂ ਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਸੱਚੇ ਪਾਤਸ਼ਾਹ ਸਾਡੀ ਸਪੀਚ ਤੋਂ ਇਦਾਂ ਦੀ ਸੇਧ ਦੇਵੇ ਹਰ ਇੱਕ ਬੱਚਿਆਂ ਨੂੰ, ਜਿਹੜਾ ਵੀ ਬੱਚੇ ਦੇ ਮਾਪਿਓ ਆਪਣੇ ਮੀਡੀਅਮ ਵਰਗ ਨੂੰ ਨਾ ਦੇਖਦੇ ਹੋਏ ਆਪਣੇ ਤੋਂ ਤਾਂਹ ਦਾ ਖਰਚਾ ਕਰਕੇ ਬੱਚਿਆਂ ਨੂੰ ਯੋਗ ਬਣਾਉਂਦਾ, ਉਹਨਾਂ ਬੱਚਿਆਂ ਅੱਗੇ ਬੇਨਤੀ ਹੈ, ਮੇਰੀ ਧੀਆਂ ਹੋਣ ਚਾਹੇ ਪੁੱਤ ਹੋਣ, ਵੀ ਮਾਂ ਪਿਓ ਦੇ ਭਰੋਸੇ ਨੂੰ ਇੰਨਾ ਕੁ ਤਾਂ ਮਨੋਬਲ ਨੂੰ ਇੰਨਾ ਕੁ ਉੱਚਾ ਕਰ ਦੋ ਵੀ ਪਿੰਡ ਦੀ ਸ਼ਾਨ ਨਹੀਂ, ਇਲਾਕੇ ਦੀ ਸ਼ਾਨ ਅੱਜ ਮਿਲਣ ਦੀ ਹੈ ਧੀ ਨੂੰ। ਇਸ ਤੋਂ ਹਰ ਇੱਕ ਧੀਆਂ ਨੂੰ, ਪੁੱਤਰਾਂ ਨੂੰ ਇੱਕ ਮਾਰਗ ਲੈਣਾ ਚਾਹੀਦਾ ਕਿ ਇਸ ਤਰੀਕੇ ਨਾਲ ਉਹ ਆਪਣੀ ਮੀਡੀਅਮ ਲੈਵਲ 'ਚ ਰਹਿ ਕੇ ਵੀ ਆਪਣੀ ਪੜ੍ਹਾਈ ਨੂੰ ਅੰਜਾਮ ਦੇਣ, ਤਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਇੱਦਾਂ ਦੇ ਫਲ ਮਿਲਣ, ਤਾਂ ਕਿ ਪਰਿਵਾਰਾਂ ਨੂੰ ਖੁਸ਼ੀ ਹੋਏ, ਪਿੰਡ ਨੂੰ ਖੁਸ਼ੀ ਹੋਏ। ਇਹਨਾਂ ਹੀ ਸ਼ਬਦਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰਦਾ ਦੁਬਾਰਾ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਗੱਲ ਕਰਾਂਗੇ ਬੇਟੀ ਦੇ ਪਿਤਾ ਮਲਕੀਤ ਸੰਧੂ, ਜਿਨ੍ਹਾਂ ਨੂੰ ਤੁਸੀਂ ਭਲੀ ਭਾਂਤੀ ਜਾਣਦੇ ਹੋ, ਕਿਉਂਕਿ ਮਾਝੇ ਦੇ ਮਸ਼ਹੂਰ ਗਾਇਕ ਵੀ ਨੇ, ਜਿਨ੍ਹਾਂ ਦੀ ਤੁਸੀਂ ਪੂਰੇ ਮਾਰਕੀਟ ਦੇ ਵਿੱਚ ਔਰ ਪੂਰੇ ਇਲਾਕੇ ਦੇ ਵਿੱਚ ਇਹ ਚਰਚਾ ਰਹਿੰਦੀ ਆ, ਤੇ ਉਹ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਪਹਿਲਾਂ ਤਾਂ ਮਲਕੀਤ ਸੰਧੂ ਜੀ, ਤੁਹਾਨੂੰ ਬਹੁਤ ਬਹੁਤ ਵਧਾਈ ਤੁਹਾਡੀ ਇਸ ਬੇਟੀ ਦੀ ਉਪਲਬਧੀ ਤੇ ਤੇ ਤੁਸੀਂ ਕਿਵੇਂ ਕੀ ਕ- ਕਹੋਗੇ ਆਪਣੀ ਬੇਟੀ ਦੀ ਇਸ ਉਪਲਬਧੀ ਬਾਰੇ?
ਸਭ ਤੋਂ ਪਹਿਲਾਂ ਜਿੰਨੇ ਵੀ ਇਸ ਚੈਨਲ ਨੂੰ ਦੇਖ ਰਹੇ ਆ, Nahar punjabi vlogs ਦੇ ਜਿੰਨੇ ਵੀ ਸਬਸਕ੍ਰਾਈਬਰ ਜਾਂ ਜਿੰਨੇ ਵੀ ਦਰਸ਼ਕ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੇਰਾ ਅੱਜ ਮਨ ਬੜਾ ਖੁਸ਼ ਹੈ ਕਿ ਮਾਰਕੀਟ ਕਮੇਟੀ ਕਾਹਨੂੰਵਾਨ ਦੇ ਚੇਅਰਮੈਨ ਡਾਕਟਰ ਪੰਧੇਰ ਸਾਹਿਬ ਮੇਰੇ ਗਰੀਬ ਖਾਨੇ ਪਹੁੰਚੇ ਆ, ਉਧਰੋਂ ਸਰਦਾਰ ਮੋਹਨ ਸਿੰਘ ਜੀ ਮਾਰਕੀਟ ਕਮੇਟੀ ਚੇਅਰਮੈਨ ਕਾਦੀਆਂ ਆਮ ਆਦਮੀ ਵੱਲੋਂ। ਮੇਰਾ ਮਨ ਬੜਾ ਖੁਸ਼ ਹੈ ਕਿ ਵੇਖੋ ਇਹ ਬੱਚੀ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਆਏ ਆ। ਮੇਰੇ ਕੋਲ ਲਫ਼ਜ਼ ਨਹੀਂ ਮੈਂ ਜਿਨ੍ਹਾਂ ਦੇ ਨਾਲ ਇਹਦਾ ਧੰਨਵਾਦ ਕਰ ਸਕਾਂ। ਤੇ ਬਾਕੀ ਬੇਟੀ ਨੇ ਬਹੁਤ ਮਿਹਨਤ ਕੀਤੀ ਹੈ ਦਿਨ ਰਾਤ, ਤੇ ਮਿਹਨਤ ਜਿਹੜੀ ਕੀਤੀ ਆ ਮਾਲਕ ਨੇ ਉਹਦਾ ਮੁੱਲ ਵੀ ਮੋੜ ਦਿੱਤਾ ਵਾ, ਤੇ ਮੈਨੂੰ ਬੜੀ ਖੁਸ਼ੀ ਆ। ਮੈਂ ਅੱਗੇ ਵੀ ਜਦੋਂ ਵੇਖਦਾ ਕਿ ਕੋਈ ਵੀ ਬੱਚਾ ਜਿਹੜਾ ਪੜ੍ਹਾਈ 'ਚ ਚੰਗਾ ਨਾ, ਉਹਦੇ ਵੱਲ ਵੇਖ ਕੇ ਮੈਨੂੰ ਬੜੀ ਖੁਸ਼ੀ ਹੁੰਦੀ ਆ, ਤੇ ਮੈਂ ਇਹਨਾਂ ਨੂੰ ਕਹਿੰਦਾ ਕਿ ਵੱਧ ਤੋਂ ਵੱਧ ਪੜ੍ਹੋ। ਤੇ ਅੱਜ ਦਾ ਜਿਹੜਾ ਦਿਨ ਆ, ਮੈਂ ਕੱਲ੍ਹ ਦਾ ਬੜਾ ਖੁਸ਼ ਆ ਕਿ ਮਾਲਕ ਨੇ ਏਡੀ ਵੱਡੀ ਰਹਿਮਤ ਸਾਡੀ ਝੋਲੀ 'ਚ ਪਾਈ ਆ। ਹੁਣ ਇਹ ਪੰਜ ਸਾਲ ਮਿਹਨਤ ਕਰਕੇ ਆਪਣੀ ਡਿਗਰੀ ਲੈ ਕੇ ਆ ਕੇ ਤੇ ਆਪਣੇ ਇਲਾਕੇ ਦੀ ਸੇਵਾ ਕਰੇ, ਗਰੀਬ ਲੋਕਾਂ ਦੀ ਸੇਵਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਦੋ ਸ਼ਬਦ ਇਹਨਾਂ ਦੀ ਮੰਮਾ ਦੇ ਨਾਲ ਵੀ ਗੱਲ ਕਰਾਂਗੇ ਕਿ ਕਿ ਕਿਵੇਂ ਉਹ ਆਪਣੀ ਬੇਟੀ ਨੂੰ ਇਹ ਇਸ ਕੰਮ ਵਾਸਤੇ ਹੱਲਾਸ਼ੇਰੀ ਕਰਦੇ ਰਹੇ ਤੇ ਕਿਵੇਂ ਉਹਨਾਂ ਉਹਨਾਂ ਦਾ ਸਾਥ ਦਿੱਤਾ। ਹਾਂਜੀ, ਤੁਸੀਂ ਕਿਵੇਂ ਆਪਣੀ ਬੇਟੀ ਤੇ ਮਾਣ ਕਰਦੇ ਹੋ ਔਰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਹੁਤ ਜ਼ਿਆਦਾ ਮਾਣ ਹੈ ਜੀ। ਹਾਂਜੀ।
ਤੇ ਹੁਣ ਆਪਾਂ ਇਸ ਬੇਟੀ ਨਾਲ ਵੀ ਦੋ ਸ਼ਬਦ ਜਿਹੜੇ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਉਹਨਾਂ ਨੇ ਕਿਵੇਂ ਇਸ ਦਿਨ ਰਾਤ ਮਿਹਨਤ ਕਰਕੇ ਇਸ ਸੀਟ ਨੂੰ ਪ੍ਰਾਪਤ ਕੀਤਾ, ਇਸ ਰੈਂਕ ਨੂੰ ਪ੍ਰਾਪਤ ਕੀਤਾ। ਹਾਂਜੀ ਬੇਟੀ ਅਨਮੋਲ ਗ- ਸੰਧੂ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਆਪਣੀ ਉਪਲਬਧੀ ਤੇ?
ਤੁਸੀਂ ਬੋਲੋ ਪੁੱਤ।
ਹਾਂਜੀ।
ਮੇਰੇ ਪਾਪਾ ਨੇ ਸਾਥ ਦਿੱਤਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਮੈਂ ਸਿਰਫ ਇੰਨਾ ਹੀ ਕਹਿਣਾ ਚਾਹਾਂਗੀ, ਆਪਣੇ ਪੇਰੈਂਟਸ the thank you ਕਰਨਾ ਚਾਹਾਂਗੀ, ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਣ ਲਈ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਅਤੇ ਜਿਹਦੇ ਕਰਕੇ ਹੀ ਮੈਂ ਅੱਜ ਇਸ ਮੁਕਾਮ 'ਤੇ ਹਾਂ। ਅਤੇ ਹੁਣ ਬੀ ਡੀ ਐਸ ਪੰਜ ਸਾਲ ਦਾ ਕੋਰਸ ਹੈ, ਫਿਰ ਉਸ ਤੋਂ ਬਾਅਦ ਮਾਸਟਰਸ ਕਰਕੇ ਮੈਂ ਆਪਣੇ ਪਿੰਡ ਦੇ ਲੋਕਾਂ ਦੀ, ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਕਰਨਾ ਚਾਹਾਂਗੀ। ਧੰਨਵਾਦ।
ਇਹ ਇਹ ਸਨ ਬੇਟੀ ਅਨਮੋਲ ਸੰਧੂ, ਜਿਨ੍ਹਾਂ ਨੇ ਬੜਾ ਸੋਹਣਾ ਆਖਿਆ ਕਿ ਮੈਂ ਬੀ ਡੀ ਐਸ ਕਰਨ ਤੋਂ ਬਾਅਦ ਇਸ ਆਪਣੇ ਇਲਾਕੇ ਦੇ ਵਿੱਚ ਆਣ ਕੇ ਇਹਨਾਂ ਲੋਕਾਂ ਦੀ ਸੇਵਾ ਕਰਾਂਗੀ, ਕਿਉਂਕਿ ਸ- ਅਸੀਂ ਸਭ ਜਾਣਦੇ ਹਾਂ ਕਿ ਕਿਵੇਂ ਅੱਜ ਸਭ ਦੇ ਲੋਕਾਂ ਦੇ ਦੰਦ ਪਾਣੀ ਖਰਾਬ ਹੋਣ ਦੇ ਕਾਰਨ ਖਰਾਬ ਹੁੰਦੇ ਜਾ ਰਹੇ ਨੇ ਅਤੇ ਅਗਾਂਹ ਜਿਹੜਾ ਵਾ ਕਿ ਇਸ ਦਾ ਇਲਾਜ ਵੀ ਮਹਿੰਗਾ ਹੁੰਦਾ ਜਾ ਰਿਹਾ ਵਾ। ਜੇ ਜਿਸ ਤਰ੍ਹਾਂ ਇਹ ਬੇਟੀ ਨੇ ਇਹ ਪ੍ਰਣ ਕੀਤਾ ਕਿ ਮੈਂ ਇਸ ਆਪਣੇ ਇਲਾਕੇ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਕਰਾਂਗੀ, ਅਤੇ ਇਹਦੇ ਇਸ ਤਰ੍ਹਾਂ ਇਹ ਇਸ ਬੇਟੀ ਵੱਲ ਵੇਖ ਕੇ ਹੋਰਨਾਂ ਬੱਚਿਆਂ ਨੂੰ ਵੀ ਚਾਹੀਦਾ ਕਿ ਵੱਧ ਤੋਂ ਵੱਧ ਮਿਹਨਤ ਕਰਨ ਅਤੇ ਇਸ ਬੇਟੀ ਵਾਂਗ ਇੱਕ ਮੁਕਾਮ ਹਾਸਲ ਕਰਨ। ਜਿਸ ਤਰ੍ਹਾਂ ਮਲਕੀਤ ਸੰਧੂ ਅਤੇ ਉਸ ਦੀ ਮਿਸਿਸ ਨੇ ਇਹਨਾਂ ਨੂੰ ਇਹਨਾਂ ਨੂੰ ਇੱਥੇ ਤੱਕ ਪਹੁੰਚਾਇਆ, ਇਸ ਤਰ੍ਹਾਂ ਮੈਂ ਮਾਪਿਆਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਵੀ ਆਪਣੇ ਬੱਚਿਆਂ ਨੂੰ ਆਪਣੀ ਉਹਨਾਂ ਦੀ ਪੜ੍ਹਾਈ ਵੱਲ ਧਿਆਨ ਦੇਣ, ਕਿਉਂਕਿ ਜਿੱਦਾਂ ਚਿਰ ਅਸੀਂ ਚੰਗੇ ਮੁਕਾਮ 'ਤੇ ਪਹੁੰਚਣਾ, ਸਾਨੂੰ ਚੰਗੀ ਪੜ੍ਹਾਈ, ਮਿਹਨਤ ਕਰਨ ਦੀ ਲੋੜ ਹੈ। ਇਹ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਇਸ ਬੇਟੀ ਵੱਲ ਵੇਖ ਕੇ ਹੋਰ ਵੀ ਬੱਚੇ ਜਿਹੜੇ ਆ ਉਹ ਇਸ ਫੀਲਡ ਵਿੱਚ ਆ ਕੇ ਇਸ ਆਪਣੇ ਬੇਟ ਇਲਾਕੇ ਦੀ, ਇਸ ਗੁਰਦਾਸਪੁਰ ਇਲਾਕੇ ਦੀ, ਪੂਰੇ ਪੰਜਾਬ ਦੀ ਸੇਵਾ ਕਰ ਸਕਣ। ਧੰਨਵਾਦ।